ਹਾਂ, ਹਲੋ। ਪਹਿਲੋਂ ਖਲੋ ਜਾ, ਪਹਿਲੋਂ ਜਾਮ ਲੱਗਾ ਆ, ਟੀ-ਸ਼ਰਟ ਇਹਨੇ ਮੇਰੀ ਪਾੜੀ ਖਿੱਚ ਕੇ ਆਉਂਦਾ, ਮੇਰੇ ਚਪੇੜ ਮਾਰੀ ਇਹਨੇ। ਆ ਮੂੰਹ ਦਾ ਨਿਸ਼ਾਨ ਬਣਾਇਆ ਜਿਹੜੀ ਚਪੇੜ ਮਾਰੀ। ਆਹੋ, ਆ ਮੇਰੀ ਤੈਨੂੰ ਵੀਡੀਓ ਭੇਜ ਲੱਗਾ ਮੈਂ। ਆਹੋ, ਇਹ ਗਾੜੀਆਂ ਧਮਕੀਆਂ ਲਾਉਂਦਾ ਮੈਨੂੰ, ਗਾੜੀਆਂ ਗਾੜੀ ਕਹਿੰਦਾ ਬੱਸ ਅੱਡੇ ਰਹਿਣਾ ਕਿ ਨਹੀਂ ਰਹਿਣਾ? ਆਹੋ, ਇੱਥੇ ਆ। ਹੈਂ?
ਪੁਲਿਸ ਆਈ।
ਨਾਮ ਮੇਰਾ ਵਿਸ਼ਨੂੰ ਸਿੰਘ ਜੀ।
ਹਾਂ, ਕੀ ਕੰਮ ਕਰਦੇ ਹੋ?
ਆਟੋ ਦਾ ਜੀ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਣ ਡਿਆ ਜੇ ਮਗਰੋਂ, ਠੀਕ ਹੈ ਜੀ, ਇਹਨੇ ਨਹੀਂ ਦੇਖਿਆ, ਆਉਂਦਿਆਂ ਮੇਰੇ ਚਪੇੜਾ ਮਾਰਨ ਡਿਆ ਪਿਆ। ਮੈਂ ਕਿਹਾ ਮੇਰੀ ਵਜ੍ਹਾ ਦੱਸ, ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਖਿਆ ਤੂੰ ਮੈਨੂੰ ਦੱਸ, ਨੰਬਰ ਮੇਰਾ ਗੱਡੀ ਦੇ ਮਗਰ ਲਿਖਿਆ। ਇਹਨੇ ਅੱਗੋਂ ਵੇਖ ਕੇ ਵਿੱਚ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਮਗਰ ਨਹੀਂ ਵੇਖਿਆ ਇਹਨੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਅੱਜ ਸ਼ਰੀਫਪੁਰਾ ਚੌਂਕ।
ਤੇ ਕੌਣ ਆਇਆ ਸੀ ਬਾਹਰ?
ਆ ਦਲਜੀਤ ਸਿੰਘ ਐਸਆਈ।
ਪਹਿਲਾਂ ਵੀ ਇੱਥੇ ਹੀ ਖੜਦੇ ਤੁਸੀਂ?
ਪਹਿਲਾਂ ਵੀ ਇੱਥੇ ਖੜਦੇ ਸੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇੱਥੇ ਭਾਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ, ਪਹਿਲਾਂ ਤਾਂ ਕੋਈ ਗੱਲਬਾਤ ਹੋਈ ਕਦੀ?
ਪਹਿਲਾਂ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਹੁੰਦੀਆਂ ਰਹੀਆਂ ਉਹਨਾਂ ਦੇ ਵਰਖਲਾਫ ਹੀ ਹੁੰਦੇ ਰਹੇ ਆ। ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਆਇਆ ਵਾ ਪਹਿਲੀ ਵਾਰੀ ਸਾਡੇ ਤੇ, ਇਹਨੇ ਚਪੇੜਾ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ।
ਕਿਸੇ ਨੇ ਮਨਾ ਨਹੀਂ ਕੀਤੀ? ਮਨਾ ਨਹੀਂ ਕੀਤਾ?
ਆ ਚਪੇੜਾ ਹੈਂ?
ਕਾਰਨ ਨਹੀਂ ਪਤਾ ਲੱਗਾ ਪੁੱਛਿਆ ਉਹਨਾਂ ਨੇ?
ਕਾਰਨ ਨਹੀਂ ਇਹਨੇ ਪੁੱਛਿਆ ਮੈਨੂੰ।
ਤੁਸੀਂ ਨਹੀਂ ਕਾਰਨ ਪੁੱਛੇ ਵੀ ਕਿਉਂ ਮਾਰ ਰਹੇ?
ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਵਜ੍ਹਾ ਦੱਸ। ਕਹਿੰਦਾ ਤੂੰ ਨੰਬਰ ਨਹੀਂ ਲਿਖਿਆ। ਮੈਂ ਕਿਹਾ ਨੰਬਰ ਮੇਰਾ ਮਗਰ ਲਿਖਿਆ, ਅੱਗੋਂ ਨਿਆਣਿਆਂ ਨੇ ਪਾੜਦਾ ਗੱਡੀਆਂ, ਮੈਂ ਕੰਮ ਕਰਾਉਣ ਡਿਆ।
ਪਰ ਨਹੀਂ ਚਲਾਨ ਕਰਕੇ ਲੱਗਦਾ ਕਿ ਨੰਬਰ ਨਾ ਦਿਖਣ ਕਰਕੇ ਚਪੇੜਾਂ ਮਾਰੀ ਗਈ।
ਠੀਕ ਹੈ। ਹਾਂਜੀ, ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖੇ, ਸਰਕਾਰੀ ਨੰਬਰ ਕਾਹਦੇ ਹੱਥ ਤੇ ਲਿਖੇ ਆ? ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖੇ ਆ, ਉਹ ਕਾਹਦੇ ਹੱਥ ਤੇ ਦਿੱਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਦੀ ਵਰਦੀ ਲੱਥੀ ਜਾਵੇ, ਹੋਰ ਸਾਡੀ ਮੰਗ ਕੋਈ ਨਹੀਂ।
ਕਾਰਵਾਈ ਹੋਈ ਜਾਵੇ ਇੱਥੇ ਜਿਹੜੀ ਕਾਰਵਾਈ।
ਤੇ ਜੇ ਅਸੀਂ ਪੁਲਿਸ ਨਹੀਂ ਸਾਡੀ ਕਾਰਵਾਈ ਸੁਣਦੀ, ਅਸੀਂ ਉੱਤੇ ਪੇਸ਼ ਹੋ ਜਾਣਾ।
ਸੁਖਰਾਜ ਸਿੰਘ।
ਤਾਂ ਕਿਹੜੀ ਜਗ੍ਹਾ ਹੈ?
ਇਹ ਆਪਣਾ ਸੰਗਮ ਫਿਲਮ ਚੌਂਕ ਸ਼ਰੀਫਪੁਰ।
ਕੀ ਤਾਂ ਤੁਹਾਡੇ ਇੱਕ ਆਟੋ ਜਿਹੜਾ ਚਾਲਕ ਸੀ, ਜਿਹੜਾ ਕਿ ਪੁਲਿਸ ਵਾਲੇ ਕਹਿੰਦੇ ਥੱਪੜ ਮਾਰਿਆ, ਉਹਦਾ ਕਹਿਣਾ ਹੈ, ਕੀ ਕਹਿਣਾ ਚਾਹੋਗੇ?
ਸਰ, ਉਹ ਨਾ ਸਵਾਰੀਆਂ ਲਾਉਣ ਡਿਆ ਸੀ ਸਰ, ਉਹਨਾਂ ਸਵਾਰੀਆਂ ਲਾਉਣ ਤੇ ਆਏ, ਇਹਨਾਂ ਪੁੱਛਿਆ ਗਿੱਛਿਆ ਨਹੀਂ, ਆਪ ਡਿਊਟੀ ਤੋਂ ਲੇਟ ਆਏ ਆ, ਗਿਆਰਾਂ ਵਜੇ ਆਏ ਆ। ਆ ਕੇ ਉਹਨੂੰ ਫੜ ਕੇ ਗਲੋਂ ਧੂ ਕੇ ਆਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾਂ ਮਾਰਨ ਦਾ ਪਿਆ। ਫਿਰ ਅਸੀਂ ਕਿਹਾ, ਸਰ ਦੱਸੋ ਗੱਲ ਕੀ ਆ, ਕਿਉਂ ਮਾਰੀਆਂ ਵਾ? ਕੁਛ ਨਹੀਂ ਬੋਲੇ, ਸਾਨੂੰ ਵੀ ਧੱਕੇ ਧੁੱਕੇ ਮਾਰੇ, ਚਲੋ ਭਰਾਓ, ਚਲੋ ਭਰਾਓ, ਇਹ ਕੀਤਾ ਵਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ। ਕਾਰਨ ਕੁਝ ਵੀ ਨਹੀਂ, ਕੀ ਪਤਾ ਕਹਿ ਸਾਡੇ ਡਿਊਟੀ ਤੋਂ ਲੇਟ ਆਏ, ਘਰੋਂ ਭਾਵੇਂ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ। ਇਹ ਗੱਲਬਾਤ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਜੇ ਜੋ ਸਾਡੀ ਗਲਤੀ ਆ, ਉਹ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਦੇ ਬਣਦਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਐਸਆਈ ਦਲਜੀਤ ਸਿੰਘ ਜੀ।
ਆਟੋ ਚਾਲਕਾਂ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਕੋਈ ਬਦਤਮੀਜ਼ੀ ਕਰ
ਕੋਈ ਸਰ ਬਦਤਮੀਜ਼ੀ ਨਹੀਂ ਕੀਤੀ। ਇਹਨਾਂ ਨੇ ਲਾਈਨ ਤੋਂ ਬਾਹਰ ਆਟੋ ਲਾਏ ਸੀ। ਇਹਦੇ ਆਟੋ ਦਾ ਅੱਗੇ ਨੰਬਰ, ਪਿੱਛੇ ਨੰਬਰ, ਕੋਈ ਨੰਬਰ ਨਹੀਂ ਹੈਗਾ। ਮੈਂ ਆਨਲਾਈਨ ਚਲਾਨ ਭਰਨ ਲੱਗਾ ਸੀ ਦਾ, ਜੋ ਨਹੀਂ ਆਇਆ, ਮੈਂ ਇਹਨੂੰ ਖਿੱਚੀ ਪੋਲੇ ਗਾਂਹ ਗਿਆ ਵੀ ਆਟੋ ਗਾਂਹ ਕਰ ਲਾ ਪੁੱਤ। ਇਹਨੇ ਉਹ ਤੋਂ ਮੁੱਦਾ ਬਣਾ ਲਿਆ, ਵਿੱਚ ਚਪੇੜ ਮਾਰੀ ਮੇਰੇ। ਕੋਈ ਬਦਤਮੀਜ਼ੀ ਨਹੀਂ ਕੀਤੀ। ਆਪਣਾ ਰੋਟੀ ਪਾਣੀ ਕੌਣ ਕਮਾਉਣ, ਅਸੀਂ ਕਿਹਨੂੰ ਮਰਦੇ ਕਰਦੇ ਜੀ। ਸਿਰਫ ਟ੍ਰੈਫਿਕ ਜਾਮ ਨਾ ਕਰਨ ਜੀ, ਇਹ ਬੇਨਤੀ ਇਹਨਾਂ ਨੂੰ ਕਰਦੇ ਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਡਿਊਟੀ ਤੇ ਲੇਟ ਆ ਗਏ ਹੋ, ਕੀ ਲੱਗਦਾ ਕਿ ਉਹਨਾਂ ਦਾ ਕੋਈ
ਨਹੀਂ ਜੀ, ਡਿਊਟੀ ਸਾਡੀ ਰੋਜ਼ ਰੋਜ਼ ਚਾਹੀਦੀ। ਮੈਂ ਛੁੱਟੀ ਕੱਢ ਕੇ ਅੱਜ ਆਇਆ ਜੀ। ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਲੱਗੀ ਆ ਤੇ ਨੌਵੇਂ ਡਿਊਟੀ ਦੇ ਪਰ ਰਾਈਟ ਮੈਂ ਉਹ ਪਹੁੰਚ ਗਿਆ ਜੀ।